ਉਹ ਸਰ ਹੈ ਨਹੀਂ, ਮੈਂ ਇਕੱਲਾ ਹੀ ਆ ਸਰ, ਨਹੀਂ ਰੁਕਦੇ। ਹੁਣ ਦੱਸੋ ਮੈਂ ਕੀ ਜੀ?
ਨਹੀਂ ਧੱਕੇ ਮੈਨੂੰ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ?
ਉਹ ਸਰ ਨਹੀਂ ਸਰ, ਬੰਦੇ- ਯਾਰ।
ਮੈਨੂੰ ਧੱਕੇ ਕਿਉਂ ਮਾਰ ਰਹੇ ਯਾਰ? ਯਾਰ ਮੈਨੂੰ ਧੱਕੇ ਕਿਉਂ ਮਾਰ ਰਹੇ ਯਾਰ? ਮੈਨੂੰ ਧੱਕੇ ਕਿਉਂ ਮਾਰ ਰਹੇ ਯਾਰ ਤੁਸੀਂ ਯਾਰ?
ਨਹੀਂ ਮਾਰਦੇ।
ਹੈਂ, ਹੋਰ ਕੀ ਕਰ ਰਹੇ ਯਾਰ? ਮੈਂ ਕਿਉਂ ਰੁਕਾਂ ਯਾਰ? ਕਾਹਦੇ ਵਾਸਤੇ ਰੁਕਾਂ?
ਉਹ ਸਰ ਉਹ ਸਰ
ਮੈਂ ਕਿਉਂ ਰੁਕਾਂ ਯਾਰ? ਮੇਰਾ ਕਿਉਂ ਯਾਰ? ਮੈਨੂੰ ਥਾਣੇ ਬੰਦ ਕਰ ਦੇ ਯਾਰ, ਥਾਣੇ ਬੰਦ ਕਰ ਯਾਰ ਮੈਨੂੰ।
ਯਾਰ ਨਹੀਂ ਥਾਣੇ ਕਰਾਉਂਦੇ ਯਾਰ।
ਥਾਣੇ ਬੰਦ ਕਰੋ ਯਾਰ ਮੈਨੂੰ। ਮੇ- ਮੇਰੇ ਨਾਲ ਕੋਈ ਬਦਮਾਸ਼ੀ ਬਦਮਾਸ਼ੀ ਨਾ ਕਰੋ ਮੇਰੇ ਨਾਲ।
ਨਹੀਂ ਕਰਦੇ।
ਹਾਂ, ਅਸੀਂ ਪਬਲਿਕ ਮੈਨ ਆ ਸੀ। ਤੂੰ ਹੱਥ ਬੰਦ ਰੋਕਾਂਗੇ ਥਾਣੇ ਢਾਈ ਉਹਨੂੰ ਯਾਰ। ਮੈਨੂੰ ਕਾਹਦੇ ਵਾਸਤੇ ਬੰਦ ਕੀਤਾ ਜਾ ਰਿਹਾ ਯਾਰ?
ਕੁਛ ਨਹੀਂ।
ਨਹੀਂ, ਮੇਰਾ ਮੇਰਾ ਪਰ ਲੈ ਕੇ ਵਾਸਤੇ ਆ।
ਨਾਲ ਕੀਤੀ।
ਮੇਰਾ ਭਲਾ ਨਹੀਂ ਕਾਹਦੇ ਵਾਸਤੇ ਆ ਯਾਰ?
ਮੈਂ ਨਾਲ ਹੀ
ਇਹ ਰੋਜ਼ ਦਾ ਤੁਹਾਡਾ ਕਿੱਦਾਂ ਪਾਇਆ ਤੁਸੀਂ ਰੋਜ਼ ਦਾ? ਅਸੀਂ ਕੰਮ ਨਹੀਂ ਕਰਨਾ ਕੋਈ? ਤੁਹਾਨੂੰ ਤੁਹਾਨੂੰ ਤਨਖਾਹ ਆ ਰਹੀ ਹੈ, ਸਾਨੂੰ ਕਿਹੜੀ ਤਨਖਾਹ ਆ ਰਹੀ ਹੈ ਦੱਸੋ?
ਹੈਲੋ।
ਮੈਨੂੰ ਕਿਉਂ ਰੋਕਿਆ ਯਾਰ? ਹਰ ਵਾਰ ਮੈਨੂੰ ਰੋਕਿਆ ਜਾ ਰਿਹਾ।
ਰੁਕਿਆ ਹੋਇਆ ਸਰ ਮੈਂ ਅੱਧਾ।
ਹਰ ਵਾਰ ਮੈਨੂੰ ਕਿਉਂ ਰੋਕਿਆ ਜਾ ਰਿਹਾ ਹੈ? ਮੈਨੂੰ ਕਿਉਂ ਰੋਕਿਆ ਜਾ ਰਿਹਾ ਯਾਰ? ਮੈਨੂੰ ਕਿਹੜੀ ਅਥਾਰਟੀ ਨੂੰ ਰੋ- ਮੈਨੂੰ ਲਿਖਤੀ ਆਰਡਰ ਦਿਓ ਯਾਰ, ਮੈਨੂੰ ਲਿਖਤੀ ਆਰਡਰ ਦਿਓ ਮੈਨੂੰ।
ਆ ਗੱਲ ਕਰਾ ਐਸਐਚਓ ਐਸਐਚਓ ਨੂੰ ਲਾਓ।
ਲਿਖਤੀ ਆਰਡਰ ਦਿਓ। ਮੈਨੂੰ ਲਿਖਤੀ ਆਰਡਰ ਦਿਓ। ਨਹੀਂ, ਮੇਰੀ ਮੇਰੀ ਮੈਨੂੰ ਕੋਈ ਸੇਵਾ ਲੋੜ ਨਹੀਂ ਹੈਗੀ ਯਾਰ। ਤੁਸੀਂ ਭਗਵੰਤ ਮਾਨ ਦੀ ਸਿਕਿਉਰਿਟੀ ਕਰੋ ਜਾ ਕੇ ਯਾਰ, ਮੈਨੂੰ ਕੋਈ ਲੋੜ ਨਹੀਂ ਤੁਹਾਡੀ ਯਾਰ। ਮੈਨੂੰ ਕੋਈ ਲੋੜ ਨਹੀਂ ਯਾਰ, ਮੈਨੂੰ ਕੋਈ ਲੋੜ ਨਹੀਂ ਯਾਰ ਤੁਹਾਡੀ ਯਾਰ ਸਿਕਿਉਰਿਟੀ ਦੀ। ਭਗਵੰਤ ਮਾਨ ਨੂੰ ਕਹੋ ਜਾ ਕੇ, ਭਗਵੰਤ ਮਾਨ ਨੂੰ ਰੋਕੋ ਯਾਰ। ਭਗਵੰਤ ਮਾਨ ਕੋਲ ਤੁਸੀਂ ਰੁਕਦੇ ਨਹੀਂ ਹੈਗੇ ਯਾਰ। ਭਗਵੰਤ ਮਾਨ ਨੂੰ ਤੁਸੀਂ ਬੰਦ ਕਰੋ, ਉਹਨੂੰ ਥ੍ਰੈਟ ਬੰਦ ਕਰੋ, ਭਗਵੰਤ ਮਾਨ ਨੂੰ ਬੰਦ ਕਰੋ ਯਾਰ। ਮੈਨੂੰ ਕਿਉਂ ਬੰਦ ਕਰ ਰਹੇ ਹੋ?
ਉਹ ਨਹੀਂ ਕਰਦੇ।
ਮੈਨੂੰ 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 ਬੰਦ ਨਾ ਕਰੋ ਯਾਰ।
ਆ ਮੇਰੀ ਪਲੀਜ਼।
ਮੈਂ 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 ਮੈਨੂੰ ਆਹ ਲਿਖਤੀ ਦੇ ਆਰਡਰ ਦੇ ਯਾਰ। ਮੈਂ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ।
ਤੁਸੀਂ ਗੱਲ
ਮੇ- ਮੇਰਾ ਰੋਜ਼ ਹੱਥ ਹੱਥ- ਮੇਰਾ ਬਦਤਮੀਜ਼ੀ ਹੋ ਰਹੀ ਹੈ, ਪੁਲਿਸ ਕਰ ਰਹੀ ਹੈ, ਮੇਰਾ ਰੋਟੀ ਪਾਣੀ ਬੰਦ ਕਰ
ਯਾਰ ਬੰਦੇ ਯਾਰ।
ਮੈਨੂੰ ਖਰਚਾ ਦਿਓ ਤੁਸੀਂ।
ਓ ਯਾਰ ਮੈਂ ਇਕੱਲਾ ਯਾਰ।
ਹਾਂ, ਇਹ ਕਿਹੜੀ ਕਿਹੜੀ ਬਦਮਾਸ਼ੀ ਹੈ? ਇਹ ਕਿਹੜੀ ਬਦਮਾਸ਼ੀ ਹੋ ਰਹੀ ਹੈ?
ਕੋਈ ਨਹੀਂ ਖੜਦਾ ਯਾਰ, ਪੀਛੇ ਵਾਲੇ ਵੀ ਇੱਥੇ ਹੈ ਨਹੀਂ, ਪਿੱਛੇ ਹੀ ਖੜੇ ਨੇ।
ਮੈਂ ਕਿਹੜੀ ਬਦਮਾਸ਼ੀ ਹੈ?
ਬੰਦੇ ਹੋ ਗਏ ਯਾਰ, ਉਹ ਕਰਦੇ ਯਾਰ।
ਇਹ ਕਿਹੜੀ ਬਦਮਾਸ਼ੀ ਹੈ?
ਉਹ ਮੇਰੇ ਵੀ ਜਿਹੜੇ ਨੇ ਯਾਰ, ਉਹ ਹਟਦੇ ਨਹੀਂ ਹੁਣ। ਹੈਲੋ।
ਮੈਂ ਇੱਥੇ ਬੈਠਾ ਲਓ, ਰੋਡ ਤੇ ਬਹਿਣਾ ਵਾ।
ਮੈਂ ਇੱਥੇ ਬੈਠਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ। ਅੱਜ ਤੁਹਾਡੇ ਧਰਨੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਆਗਮਨ ਪੁਰਬ ਆ। ਮੈਨੂੰ ਪੰਜਾਬ ਪੁਲਿਸ ਮੇਰੇ ਘਰੇ ਲਾ ਦਿੱਤੀ ਗਈ ਆ। ਮੈਨੂੰ ਕਿਹੜੀ ਅਥਾਰਟੀ ਰੋਕ ਰਹੇ ਆ ਜੀ, ਦੱਸੋ ਜੀ? ਮੈਂ ਧਰਨੇ ਤੇ ਬਹਿ ਗਿਆ, ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ ਏ। ਇੱਕ ਲਲਤੋਂ ਚੌਂਕੀ ਦਾ ਮੁਲਾਜ਼ਮ ਆਇਆ, ਜ਼ਬਰਦਸਤੀ ਰੋਕ ਰਿਹਾ, ਧੱਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਕਿਹਾ ਮੈਨੂੰ ਲਿਖਤੀ ਆਰਡਰ ਦਿਓ, ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਨੂੰ ਕਿਹੜੀ ਅਥਾਰਟੀ ਦੱਸਿਆ ਜਾ ਰਿਹਾ ਦੱਸੋ? ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ? ਹਰ ਵਾਰ ਮੈਨੂੰ ਬੰਦ ਕੀਤਾ ਜਾ ਰਿਹਾ, ਬਾਅਦ 'ਚ ਮੇਰੀ ਸੁਰੱਖਿਆ ਚੱਕ ਲੈਂਦੇ ਆ। ਇਹ ਇਹ ਕਿਹੜੇ ਡਰਾਮੇ ਆ ਜੀ? ਅਸੀਂ ਰੋਟੀ ਨਾ ਖਾਈਏ ਦੱਸੋ? ਹੁਣ ਆਪਾਂ ਮੈਂ ਧਰਨੇ ਬਹਿ ਗਿਆ, ਮੈਨੂੰ ਦੱਸੋ ਜੀ ਮੈਂ ਕੀ ਕਰਾਂ ਜੀ? ਮੈਨੂੰ ਦੱਸੋ ਜੀ ਮੈਂ ਕੀ ਕਰਾਂ? ਇਹ ਪੰਜਾਬ ਸਰਕਾਰ ਸਿੱਖ ਵਿਰੋਧੀ, ਪੰਜਾਬ ਸਰਕਾਰ ਸਿੱਖ ਵਿਰੋਧੀ, ਪੰਜਾਬ ਪੁਲਿਸ ਸਿੱਖ ਵਿਰੋਧੀ।
ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੈਨੂੰ ਕਿਹੜੇ ਅਥਾਰਟੀ ਰੋਕਿਆ ਜਾਣਾ, ਦੱਸੋ ਜੀ? ਮੈਨੂੰ ਲਿਖਤੀ ਆਰਡਰ ਦਿਓ ਥਾਣਾ- ਅਹ ਸਿਪਾਹੀ ਸਾਹਿਬ, ਮੈਨੂੰ ਲਿਖਤੀ ਆਰਡਰ ਦਿਓ, ਮੈਨੂੰ ਲਿਖਤੀ ਆਰਡਰ ਦਿਓ ਮੈਨੂੰ। ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਜ਼ਬਰਦਸਤੀ ਰੋਕਣ ਵਾਲੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ। ਮੈਨੂੰ ਪਰਸੋਂ ਦਬਕੇ ਮਾਰਿਆ ਘਰੇ ਆ ਕੇ, ਬਈ ਕਹਿੰਦੇ ਜੀ ਰੋਕੋ। ਅੱਜ ਫਿਰ ਸਿਪਾਹੀ ਸਾਹਿਬ ਦਬਕੇ ਮਾਰਦੇ ਆ। ਮੈਨੂੰ ਕਿਉਂ ਦਬਕੇ ਮਾਰਿਆ ਯਾਰ, ਦੱਸੋ ਜੀ? ਮੈਨੂੰ ਦਬਕੇ ਮਾਰਦਾ ਤੁਹਾਡੇ ਕੋਲ ਕਿਹੜਾ ਅਧਿਕਾਰ ਆ? ਮੈਂ ਕੋਈ ਅੱਤਵਾਦੀ ਆ? ਮੈਂ ਕੋਈ ਚੋਰ ਆ? ਮੈਂ ਗੈਂਗਸਟਰ ਆ? ਮੈਂ ਦੱਸੋ, ਭਗਵੰਤ ਮਾਨ ਸਰਕਾਰ ਕੋਲ ਡੇਢ ਸੌ ਗਨ, ਡੇਢ ਸੌ ਗੱਡੀ ਆ, ਸਰਕਾਰ ਚੱਲਦੀ ਪਈ ਆ। ਭਗਵੰਤ ਮਾਨ ਸਰਕਾਰ ਬੋਲੇ, ਡੇਢ ਸੌ ਗੱਡੀ ਚੱਲਦੀ ਪਈ ਆ। ਸਾਡੇ ਕੋਲੇ ਜੇ ਦਸ ਸੀਗੇ ਗਨਮੈਨ, ਸਾਡੇ ਚੱਕ ਲਏ, ਨਾਲ ਸੱਤ ਗਨਮੈਨ ਚੱਕ ਲਏ। ਇਹ ਕਿਹੜੀ ਅਥਾਰਟੀ ਚੱਕ ਰਹੇ ਆ? ਹਰ ਵਾਰ ਮੈਨੂੰ ਆ ਕੇ ਬੰਦ ਕੀਤਾ ਜਾ ਰਿਹਾ ਘਰੇ ਮੇਰੇ। ਬੇ- ਮੈਂ ਵੀ ਰੋਟੀ ਪਾਣੀ ਕਮਾਉਣੀ ਆ, ਮੈਂ ਭੁੱਖਾ ਮਰ ਜਾਵਾਂ? ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ ਪੁਲਿਸ, ਪੰਜਾਬ ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰੇ, ਪੰਜਾਬ ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ, ਮੈਨੂੰ ਨਹੀਂ ਗੋਲੀ ਨਾਲ ਮਾਰ ਦੇਵੇ। ਜੇ ਐਨਕਾਊਂਟਰਾਂ ਵੀ ਪੁਲਿਸ ਗੋਲੀ ਮਾਰਦੀ ਆ ਤਾਂ ਮੇਰੇ ਵੀ ਗੋਲੀ ਮਾਰ ਦੇਵੇ। ਇਹ ਰੋਜ਼ ਰੋਜ਼ ਟਾਂਟਾ ਖਤਮ ਹੋ ਜਾਊਗਾ ਇਹਨਾਂ ਦਾ। ਪੰਜਾਬ ਪੁਲਿਸ ਮੇਰੇ ਵੀ ਗੋਲੀ ਮਾਰ ਦੇਵੇ, ਅਸੀਂ ਕੋਈ ਚੂੰ ਤੱਕ ਨਹੀਂ ਕਰਾਂਗੇ। ਗੋਲੀ ਮਾਰ ਦਿਓ ਮੈਨੂੰ। ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗੁਰੂ ਘਰ ਆ, ਸਾਰੀ ਦੁਨੀਆ ਮਨਾ ਰਹੀ ਆ, ਪਰ ਸਾਡੇ ਤੇ ਬੰਦ ਬੰਦਿਸ਼ ਦੀ, ਲੋਹੜੀ ਨੂੰ ਬਾਹਰ ਨਾ ਜਾਓ ਜੀ, ਫਲਾਣਾ ਨਾ ਕਰੋ ਜੀ, ਤੁਸੀਂ ਮਰ ਜਾਓਗੇ ਜੀ। ਅਸੀਂ ਮਰ ਦੇਸ਼ ਲਈ ਖਾਤਰ ਮਰਨ ਲਈ ਤਿਆਰ ਬੈਠੇ ਆ। ਸਾਡੇ ਫੌਜੀ ਜਵਾਨ ਦੇਸ਼ ਬਾਰਡਰਾਂ ਤੇ ਸ਼ਹੀਦ ਹੋ ਰਹੇ ਆ। ਜੇ ਅਸੀਂ ਮਰ ਜਾਵਾਂਗੇ ਫਿਰ ਕੀ ਕੀ ਇਹ ਤਾਂ ਕੋਈ ਆਫਤ ਆ ਜੂਗੀ? ਇਹ ਜ਼ਬਰਦਸਤੀ ਕੀਤੀ ਜਾ ਰਹੀ ਹੈ। ਮੈਂ ਮਾਨਯੋਗ ਹਾਈ ਕੋਰਟ ਵਿੱਚ ਕੇਸ ਪਾਉਂਗਾ। ਮੇਰੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ। ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅਸੀਂ ਤਾਂ ਸਾਨੂੰ ਕੋਈ ਬੰਦਿਸ਼ ਤਾਂ ਬਣਾਇਆ ਨਹੀਂ ਤੁਸੀਂ, ਜਾਂ ਬੰਦਿਸ਼ ਬਣਾ ਕੇ ਦੱਸੋ ਜੀ। ਮੇਰੀ ਨਿੱਜੀ ਜ਼ਿੰਦਗੀ, ਸਾਡੀ ਨਿੱਜੀ ਜ਼ਿੰਦਗੀ ਕਿਉਂ ਦਖਲ ਦਿੱਤਾ ਜਾ ਰਿਹਾ ਬਈ? ਆ ਸੀਆਰਪੀ ਸਾਹਿਬ ਨੂੰ ਪੁੱਛ ਲਓ, ਜਿਹੜੀ ਕੇਂਦਰ ਹੀ ਖੜੀ ਆ, ਇਹਨਾਂ ਨੂੰ ਕੋਈ ਆਰਡਰ ਹੈਗਾ ਬੰਦ ਕਰਨ ਦਾ? ਇਹਨਾਂ ਨੂੰ ਪੁੱਛੋ ਪਹਿਲਾਂ। ਮੈਨੂੰ ਕਿਉਂ ਜ਼ਬਰਦਸਤੀ ਬੰਦ ਕੀਤਾ ਯਾਰ? ਸਰਦਾਰ ਕੁਲਤਾਰ ਸਿੰਘ, ਦੱਸੋ ਜੀ, ਤੁਸੀਂ ਮੈਨੂੰ ਬੰਦ ਕਰਨ ਆਏ ਹੋ, ਕਿਉਂ ਮੈਨੂੰ ਬੰਦ ਕੀਤਾ ਯਾਰ ਘਰੇ ਜੀ?
ਮੈਂ ਤਾਂ ਨਹੀਂ ਬੰਦ ਕੀਤਾ।
ਨਹੀਂ, ਤੁਸੀਂ ਆਏ ਹੋ ਨਾ।
ਮੈਂ ਬੰਦ ਕੀਤਾ?
ਨਹੀਂ, ਕਿਸੇ ਨੇ ਕਿਹਨੇ ਬੰਦ ਕੀਤਾ, ਦੱਸੋ ਜੀ? ਇਹ ਸਾਡੇ ਭਾ- ਭਾਈ ਸਾਹਿਬ ਕਹਿ ਰਹੇ ਬੰਦ ਕਰਨਾ ਜੀ।
ਕਿੰਨੀ?
ਤੂੰ ਪਏ ਆ ਰਿਹਾ। ਤੁਸੀਂ ਮੈਨੂੰ ਸਾਰੇ ਬੰਦੇ ਤਨਖਾਹ ਦਿਓ ਸਾਰੇ ਮੈਨੂੰ ਪਹਿਲਾਂ। ਸਾਰੇ ਲੁਧਿਆਣੇ ਦੇ ਮੈਨੂੰ ਇੱਕ ਬੰਦੇ ਤਨਖਾਹ ਦਿਓ ਇਕੱਠੀ ਕਰਕੇ, ਮੈਂ ਨਹੀਂ ਜਾਂਦਾ ਕਦੇ। ਇਹ ਲਿਖਤੀ ਆਰਡਰ ਨਹੀਂ ਦਿੰਦੇ, ਕਹਿੰਦੇ ਜਵਾਨੀ ਹੈਗੀ। ਜਿਵੇਂ ਕੋਰਟ ਜਾਏ ਉਹਦੀ ਕੋਰਟ ਮੁੱਕ ਜਾਣਾ, ਤਾਂ ਬੰਦ ਨਹੀਂ ਕੀਤਾ ਜੀ। ਇਹ ਕੰਮ ਕਰਤਾ ਕੋਈ, ਮੈਨੂੰ ਦੱਸੋ, ਜਵਾਬ ਦੇਣ ਮੈਨੂੰ। ਪੰਜਾਬ ਪੁਲਿਸ ਵੀ ਜਲੂਸ ਕਢਾਉਂਦੀ ਆ। ਮੈਂ ਨਹੀਂ, ਕੋਈ ਗੱਲ ਨਹੀਂ, ਤਾਂ ਵੀ ਉਹ ਮਰੇ ਹੋਏ ਆ, ਹੁਣ ਉਹ ਆਤਮਾ ਹੀ ਮਰ ਗਈ, ਹੁਣ ਕੀ ਕਰੀਏ ਹੁਣ? ਜਦੋਂ ਪੰਜਾਬ ਨੇ ਆਤਮਾ ਹੀ ਮਾਰਤੀ ਆਪਣੀ, ਆਪਾਂ ਕੀ ਕਰੀਏ ਹੁਣ ਦੱਸੋ ਜੀ? ਘਰੋਂ ਤਿਆਰ ਹੋ ਕੇ ਜਾਣਾ, ਗੁਰੂ ਘਰ ਜਾਣਾ ਹੁੰਦਾ, ਆਪਦੇ ਕੰਮ ਕਰਨੇ ਆ। ਕੀ ਮੇਰਾ ਮਨ ਖਰਾਬ ਕਹਿੰਦੇ ਜਾਣ ਨਹੀਂ ਦੇਣਾ ਮੁਲਾਜ਼ਮ ਸਾਹਿਬ, ਕਹਿੰਦੇ ਘਰੋਂ ਬਾਹਰ ਨਹੀਂ ਜਾਣ ਦੇ। ਮੈਂ ਨਜਾਇਜ਼ ਆਇਆ ਅੱਜ ਦੇਖੋ।
ਸਾਡਾ ਦਿਲ ਥੋੜੀ ਕਰਦਾ ਵੀ ਪਰੇਸ਼ਾਨ ਕਰੀਏ।
ਨਹੀਂ, ਮੈਂ ਤਾਂ ਕਹਿੰਦਾ ਇਹ ਤੁਸੀਂ ਆਏ ਚੌਂਕੀ ਤੋਂ, ਠੀਕ ਹੈ, ਤੁਹਾਡਾ ਸਿਰ ਮੱਥੇ। ਸਿਪਾਹੀ ਸਾਹਿਬ ਕਾ ਮੈਨੂੰ ਲਿਖਤੀ ਆਰਡਰ ਦੇ ਦਿਓ। ਲਿਖਤੀ ਆਰਡਰ ਨਹੀਂ ਹੈ, ਨਹੀਂ ਹੈ। ਮੈਂ ਨਜਾਇਜ਼ ਕਿਉਂ ਬੰਦ ਕੀਤਾ? ਮੈਂ ਮਾਨਯੋਗ ਹਾਈ ਕੋਰਟ ਜਾਊਂਗਾ, ਮੈਂ ਮਾਨਯੋਗ ਹਾਈ ਕੋਰਟ ਜਾ ਕੇ ਪੁੱਛੂੰਗਾ ਵੀ ਮੈਨੂੰ ਬੰਦ ਕਿਉਂ ਕਰਦੇ ਹੋ ਜੀ? ਮੇਰੀ ਮੇਰੀ ਸਿਕਿਉਰਿਟੀ ਤੁਸੀਂ ਵਾਪਸ ਕਰਨਾ, ਸੱਤ ਮਹੀਨੇ ਪਹਿਲਾਂ ਤੁਸੀਂ ਬੰਦ ਕੀਤਾ। ਆਹ ਆਲੇ ਦੁਆਲੇ ਮਹੱਲਾ ਇੰਨਾ ਪਰੇਸ਼ਾਨ ਆ ਸਾਡੇ ਤੋਂ ਵੀ ਤੁਸੀਂ ਝੋਲੀ ਬੰਦ ਕੀਤੀ ਹੋਈ ਹੈ। ਗੱਲ ਇਹ ਨਜਾਇਜ਼ ਕਿੰਨਾ ਤੰਗ ਕਰੀ ਜਾਓਗੇ ਮੈਨੂੰ? ਆਹ ਰੋਟੀ ਪਾਣੀ ਕਿੱਥੋਂ ਪਾਉਂਗਾ ਮੈਂ?
ਆਪ ਦਾ ਹੁਕਮ ਆ, ਚਲੋ।
ਨਹੀਂ, ਆਪਣੇ ਲਿਖਤੀ ਆਰਡਰ ਦਿਓ ਵੀਰ ਜੀ, ਮੈਨੂੰ ਲਿਖਤੀ ਆਰਡਰ ਦੇ ਦਿਓ ਗਰੇਵਾਲ ਸਾਹਿਬ, ਲਿਖਤੀ ਆਰਡਰ ਦਿਓ ਮੈਨੂੰ।
ਮੈਂ ਕਿਹਾ ਇਹਨਾਂ ਨੂੰ ਇਹ ਲਿਖਤੀ ਹੈ ਜੋ ਵੀ ਹੈ।
ਨਹੀਂ, ਮੈਂ ਖੜੇ ਨਹੀਂ ਹੋਣਾ। ਮੈਂ ਲਿਖਤੀ ਆਰਡਰ ਦਿਓਗੇ, ਘਰੇ ਬੰਦ ਕਰ ਦੇ ਲਿਖਤੀ ਆਰਡਰ ਦੇ ਦਿਓ, ਬਾਹਰ ਜਾਣ ਦੇ ਲਿਖਤੀ ਆਰਡਰ ਦੇ ਦਿਓ। ਨਹੀਂ, ਮਾਨਯੋਗ ਹਾਈ ਕੋਰਟ ਦਾ ਰਸਤਾ ਮੇਰੇ ਕੋਲ ਖੁੱਲ੍ਹਾ ਵਾ।
ਕੋਈ ਗੱਲ ਨਹੀਂ, ਉਹ ਤਾਂ ਤੁਹਾਡਾ ਕਰਾਂਗੇ ਵੀ ਤੁਹਾਡੀ ਸੁਰੱਖਿਆ ਲਈ ਕਰਿਆ ਜੋ ਵੀ।
ਹਾਂ, ਨਹੀਂ ਨਹੀਂ, ਰੱਖਾ ਲਈ ਯਾਰ, ਕਾਹਦੀ ਯਾਰ, ਤੁਸੀਂ ਸੱਤ ਕਰੋ, ਮੈਂ ਚੱਕ ਲਿਆ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਹਾਏ ਹਾਏ ਭਗਵੰਤ ਮਾਨ, ਹਾਏ ਹਾਏ, ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਭਗਵੰਤ ਮਾਨ ਸਰਕਾਰ, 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 ਹਾਏ ਹਾਏ ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਹਾਏ ਹਾਏ ਭਗਵੰਤ ਮਾਨ ਸਰਕਾਰ, ਹਾਏ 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 ਹਾਏ।